ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਲੱਗਿਆ। ਪਹਿਲਾਂ ਵੀ ਇੱਕ ਖਬਰ ਅਸੀਂ ਸਾਂਝੀ ਕੀਤੀ ਏ, ਜਿਹਦੇ 'ਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਨੇ ਪੰਜਾਬੀ ਨੂੰ CBSE ਦੇ ਵਿੱਚੋਂ ਕੱਢਣ ਦੇ ਉੱਤੇ ਜਿਹੜਾ ਆ ਬੜਾ ਵੱਡਾ ਜਿਹੜਾ ਆ ਉਹ ਬਿਆਨ ਦਿੱਤਾ ਕਿ CBSE board ਜਿਹੜਾ ਆ ਉਹ ਪੰਜਾਬੀ ਨੂੰ ਬਿਲਕੁਲ ਬਾਹਰ ਕੱਢਦਾ ਪਿਆ ਤੇ ਉਹਨਾਂ ਨੇ ਇਸ ਦੇ ਉੱਤੇ ਪੂਰੀ ਜੁਰਤ ਦੇ ਨਾਲ ਹਿੱਕ ਤਾਣ ਕੇ ਖੜ੍ਹ ਗਏ ਕਿ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਤਾਂ ਹੀ ਬੱਚੇ ਆਪਣੀ ਮਾਂ ਬੋਲੀ ਨੂੰ ਸਮਝ ਕੇ ਤੇ ਹੋਰ ਵੱਧ ਤੋਂ ਵੱਧ ਸਿੱਖਿਆ ਹਾਸਲ ਕਰ ਸਕਦੇ ਨੇ। ਤਾਂ ਦੱਸ ਦਈਏ ਕਿ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਾਰੇ ਕੱਚੇ ਚਿੱਠੇ ਖੋਲ੍ਹ ਦਿੱਤੇ CBSE syllabus ਦੇ ਵਿੱਚੋਂ ਪੰਜਾਬੀ ਨੂੰ ਬਾਹਰ ਕੱਢਣ ਦੇ ਉੱਤੇ। ਉਹ ਵੀਡੀਓ ਦਾ ਲਿੰਕ ਵੀ ਅਸੀਂ ਜਿਹੜਾ ਆ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ ਜਾਂ ਉੱਪਰ ਤੁਹਾਨੂੰ ਆਈ ਬਟਨ ਦੇ ਵਿੱਚ ਵੀ ਮਿਲ ਜਾਵੇਗਾ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹਰਜੋਤ ਸਿੰਘ ਬੈਂਸ ਜੋ ਕਿ ਪੰਜਾਬ ਦੇ ਸਿੱਖਿਆ ਮੰਤਰੀ ਨੇ ਤੇ ਉਹਨਾਂ ਨੇ ਪੰਜਾਬ ਨੂੰ ਮਿਆਰੀ ਰੂਪ ਦੇਣ ਦੇ ਲਈ, ਪੰਜਾਬ ਨੂੰ ਪੰਜਾਬੀਅਤ ਦੇ ਨਾਲ ਜੋੜਨ ਦੇ ਲਈ ਇੱਕ ਐਲਾਨ ਕਰਦੇ ਹੋਏ ਕਹਿ ਦਿੱਤਾ ਕਿ ਮੈਂ ਪੂਰੀ ਤਰ੍ਹਾਂ ਇਸ ਚੀਜ਼ ਦਾ ਵਿਰੋਧ ਕਰਦਾ ਹਾਂ ਕਿ ਪੰਜਾਬੀ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੀ ਜਿਹੜੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਉਸ ਦਾ ਵਿਰੋਧ ਕਰਦੇ ਹਾਂ। ਤੇ ਨਾਲ ਦੀ ਨਾਲ ਮੈਂ ਕਹਿੰਦਾ ਹਾਂ ਕਿ ਪੰਜਾਬੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਅਸੀਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਆ ਜਿੱਥੇ ਪੰਜਾਬੀ ਨਹੀਂ ਪੜ੍ਹਾਈ ਜਾਂਦੀ ਸੀ, ਉੱਥੇ ਵੀ ਪੰਜਾਬੀ ਸ਼ੁਰੂ ਕਰਵਾ ਦਿੱਤੀ ਹੈ। ਨਾਲ ਦੀ ਨਾਲ ਹਰਜੋਤ ਸਿੰਘ ਬੈਂਸ ਹੋਣਾ ਨੇ ਇਹ ਵੀ ਗੱਲ ਕਹੀ ਕਿ ਹੁਣ ਅਸੀਂ ਡਟ ਗਏ ਹਾਂ ਤੇ CBSE ਨੂੰ ਵੀ ਜਦੋਂ ਅਸੀਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਇੱਕ ਛੋਟੀ ਜਿਹੀ ਟੈਕਨੀਕਲ ਗਲਤੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਟੈਕਨੀਕਲ ਗਲਤੀ ਨਹੀਂ, ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ। ਕਿਹਦੀ ਇਹ, ਕਿਸ ਤਰ੍ਹਾਂ ਆ, ਇਹਦੇ ਬਾਰੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਹਾਲੇ ਨਹੀਂ ਕਰ ਸਕਦੇ। ਪਰ ਹਰਜੋਤ ਸਿੰਘ ਬੈਂਸ ਹੋਰੀ ਇੱਕ ਵਾਰੀ ਦੁਬਾਰਾ ਤੋਂ ਆਪਣੀ ਫੇਸਬੁੱਕ ਪੇਜ ਦੇ ਉੱਤੇ ਲਾਈਵ ਹੋ ਕੇ ਜਿਹੜਾ ਆ ਉਹ CBSE board ਦੀ ਇਹ ਕਰਤੂਤ ਬਾਰੇ ਗੱਲ ਕਰਦੇ ਨੇ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਹਰਜੋਤ ਸਿੰਘ ਬੈਂਸ ਹੋਰੀ ਆਪਣੀ ਇਸ ਲਾਈਵ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਕੱਲ CBSE ਦੁਆਰਾ, ਜੋ ਕਿ Central Board of Secondary Education ਹੈ, ਉਸ ਦੇ ਦੁਆਰਾ ਇੱਕ 10ਵੀਂ ਦੇ ਇਮਤਿਹਾਨ ਦੇ ਲਈ ਇੱਕ ਨਵੀਂ ਬੋਰਡ ਜਿਹੜੀ ਨਵੀਂ ਐਗਜ਼ਾਮ ਪੈਟਰਨ ਸਕੀਮ ਲਾਗੂ ਕੀਤੀ ਗਈ, ਜਿਹਦੇ ਵਿੱਚ ਹੁਣ ਸਾਲ 'ਚ ਦੋ ਵਾਰੀ ਐਗਜ਼ਾਮ ਹੋਇਆ ਕਰਨਗੇ। ਜਦੋਂ ਤੁਸੀਂ ਉਸ ਸਕੀਮ ਨੂੰ ਪੜ੍ਹਦੇ ਹੋ, ਉਸ ਦਾ ਡਰਾਫਟ ਦੇਖਦੇ ਹੋ, ਤਾਂ ਉਸ ਦੇ ਵਿੱਚ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਕੋਈ ਵੀ ਕੋਸ਼ਿਸ਼ ਨਹੀਂ ਛੱਡਦੀ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਨਾਲ ਧੱਕਾ ਕਰਨ ਲਈ, ਇਸ ਵਾਰੀ ਫਿਰ ਪੰਜਾਬੀ ਨਾਲ ਧੱਕਾ ਕੀਤਾ ਹੈ। ਤਾਂ ਉਹ ਦੇਖਦੇ ਹਾਂ ਉਸ ਦੇ ਵਿੱਚੋਂ ਪੰਜਾਬੀ ਲੈਂਗੁਏਜ ਹੀ ਗਾਇਬ ਕਰ ਦਿੱਤੀ ਗਈ। ਇਹ ਕਹਿ ਦਿੱਤਾ ਕਿ 10ਵੀਂ ਦਾ ਹੁਣ ਇਮਤਿਹਾਨ ਸਾਲ 'ਚ ਦੋ ਵਾਰੀ ਹੋਇਆ ਕਰੂਗਾ ਤੇ ਜਿਹਦੇ ਵਿੱਚ ਜਿਹੜਾ ਰੀਜਨਲ ਲੈਂਗੁਏਜ ਦਾ ਜਿੱਥੇ ਹੈ, ਉੱਥੋਂ ਪੰਜਾਬੀ ਗਾਇਬ ਕਰ ਦਿੱਤੀ। ਕਿਤੇ ਵੀ ਇਹ ਹੈ ਕਿ ਇੱਕ ਰੀਜਨਲ ਲੈਂਗੁਏਜ ਹੋਊਗੀ, ਇੱਕ ਫੋਰਨ ਲੈਂਗੁਏਜ ਹੋਊਗੀ, ਪਰ ਜਦੋਂ ਤੁਸੀਂ ਉਸ ਦੇ ਵਿੱਚ ਕਿਤੇ ਵੀ ਪੰਜਾਬੀ ਦਾ ਉਹਨੇ ਮੈਂਸ਼ਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਬਤੌਰ ਸਿੱਖਿਆ ਮੰਤਰੀ ਪੰਜਾਬ ਮੇਰੀ ਇਸ ਦੇ ਉੱਤੇ ਸਖਤ ਆਪੱਤੀ ਹੈ। ਅਸੀਂ ਦੇਖਦੇ ਹਾਂ ਕਿ ਇੱਕ ਬੱਚੇ ਨੂੰ ਉਸਦੇ ਦਿਮਾਗ ਦੇ ਵਿਕਾਸ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਉਸਦੀ ਮਾਂ ਬੋਲੀ, ਉਸਦੀ ਮਾਤ ਭਾਸ਼ਾ ਦੇ ਵਿੱਚ ਉਸਦੀ ਮੁੱਢਲੀ ਸਿੱਖਿਆ ਹੋਵੇ, ਤਾਂ ਕਿ ਉਹ ਚੀਜ਼ਾਂ ਨੂੰ ਬੈਟਰ ਸਮਝ ਸਕੇ। ਇਹ ਦੁਨੀਆ ਦੀ ਇੱਕ ਬੇਸਿਕ ਜਿਹੜੀ ਚਾਈਲਡ ਸਾਈਕੋਲੋਜੀ ਦੀ ਸਟੱਡੀ ਹੈ, ਜਿਹੜੀ ਬਾਰ-ਬਾਰ ਪ੍ਰਮਾਣਿਤ ਹੋ ਚੁੱਕੀ ਹੈ। ਇਸ ਦਾ ਭਾਵ ਇਹ ਹੈ ਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ ਸਭ ਤੋਂ ਵੱਧ ਤਰੱਕੀ ਕਰਨ, ਤਾਂ ਉਹਨਾਂ ਦੇ ਲਈ ਪੰਜਾਬੀ ਸਿੱਖਣਾ, ਪੜ੍ਹਨਾ, ਪੰਜਾਬੀ ਸਮਝਣਾ ਬਹੁਤ ਜ਼ਰੂਰੀ ਹੈ। ਤੇ ਇਸ ਐਗਜ਼ਾਮ ਪੈਟਰਨ ਦੇ ਵਿੱਚ ਪੰਜਾਬੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਤੌਰ ਸਿੱਖਿਆ ਮੰਤਰੀ ਮੇਰੀ CBSE ਤੋਂ ਤੇ ਕੇਂਦਰੀ ਐਜੂਕੇਸ਼ਨ ਮੰਤਰੀ ਤੋਂ ਇਮੀਡੀਏਟਲੀ ਮੰਗ ਹੈ, ਇਸ ਨੂੰ ਰੋਲ ਬੈਕ ਕੀਤਾ ਜਾਵੇ ਤੇ ਪੰਜਾਬੀ ਨੂੰ ਪ੍ਰੀਮੀਅਮ ਲੈਂਗੁਏਜ ਨੰਬਰ ਜਿਹੜੀ ਮੇਨ ਲੈਂਗੁਏਜ ਹੈ, ਕਿਉਂਕਿ ਉਹਦੇ ਵਿੱਚ ਲਿਖਿਆ ਕਿ ਇੱਕ ਰੀਜਨਲ ਲੈਂਗੁਏਜ ਤੇ ਫੋਰਨ ਲੈਂਗੁਏਜ ਜਿਹਦਾ ਪੇਪਰ ਇੱਕੋ ਦਿਨ 'ਚ ਹੋ ਜਾਇਆ ਕਰੂਗਾ, ਯਾਨੀ ਭਾਵੇਂ ਚਾਹੇ ਤੁਸੀਂ ਚਾਈਨੀਜ਼ ਸਿੱਖੋ, ਚਾਹੇ ਪੰਜਾਬੀ ਸਿੱਖੋ, ਉਹਦੀ ਵੈਲਿਊ ਨਹੀਂ ਸੇਮ ਕਰਤੀ ਜਾਂ ਜਿਹੜੀ ਵੀ ਬਾਕੀ ਸਟੇਟਾਂ ਦੀ ਨਹੀਂ। ਪੰਜਾਬ ਦੇ ਵਿੱਚ ਹਾਂ, ਹਿੰਦੀ ਤੇ ਇੰਗਲਿਸ਼ ਦਾ ਪੇਪਰ ਪੂਰਾ ਪੂਰਾ ਹੋਊਗਾ, ਇੱਕ ਦਿਨ 'ਚ ਇੱਕ ਵਾਰੀ ਹੋਊਗਾ, ਬਕਾਇਦਾ ਛੁੱਟੀ ਵੀ ਮਿਲੂਗੀ, ਪਰ ਰੀਜਨਲ ਤੇ ਫੋਰਨ ਲੈਂਗੁਏਜ ਤੁਸੀਂ ਇੱਕ ਦਿਨ 'ਚ ਹੀ ਦੋਨਾਂ ਦੇ ਇਮਤਿਹਾਨ ਹੋ ਜਾਣਗੇ। ਭਾਵ ਤੁਸੀਂ ਉਹਦੀ ਜਿਹੜੀ ਤਵੱਜੋ ਹੈ ਉਹ ਬਿਲਕੁਲ ਖਤਮ ਕਰ ਦਿੱਤੀ। ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੀ 10ਵੀਂ ਜਮਾਤ ਦੀ ਜਿਹੜੀ ਮੇਨ ਲੈਂਗੁਏਜ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ ਤੇ ਪੰਜਾਬੀ ਦਾ ਇਮਤਿਹਾਨ ਪੂਰੇ ਦਿਨ ਹੋਵੇ, ਸਾਲ 'ਚ ਦੋਨੋਂ ਵਾਰੀ ਹੋਵੇ, ਤਾਂ ਕਿ ਬੱਚਾ ਜਿਹੜਾ ਪੰਜਾਬੀ 'ਚ ਪਰਪੱਕ ਹੋ ਸਕੇ। ਹਾਂ, ਉਸ ਦੇ ਨਾਲ ਉਹ ਕੋਈ ਵੀ ਫੋਰਨ ਲੈਂਗੁਏਜ, ਕੋਈ ਹੋਰ ਰੀਜਨਲ ਲੈਂਗੁਏਜ ਸਿੱਖਣਾ ਚਾਹੁੰਦਾ, ਜੀ ਸਦਕੇ ਸਿੱਖੇ। ਤੇ ਦੂਜੀ ਮੰਗ ਇਹ ਹੈ ਕਿ ਜਿੱਥੇ ਰੀਜਨਲ ਲੈਂਗੁਏਜ ਦਾ ਲੈਂਗੁਏਜਸ ਆਇਡੈਂਟੀਫਾਈ ਕੀਤੀ ਹੈ, ਉਹਦੇ ਵਿੱਚ ਪੰਜਾਬੀ ਲਾਜ਼ਮੀ ਪਾਈ ਜਾਵੇ, ਕਿਉਂਕਿ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਇਦਾਂ ਦੇ ਸੂਬੇ ਨੇ ਜਿੱਥੇ ਪੰਜਾਬੀ ਬੋਲੀ, ਪੜ੍ਹੀ ਤੇ ਲਿਖੀ ਜਾਂਦੀ ਹੈ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਦਿੱਲੀ ਹੋਵੇ, ਕਲਕੱਤਾ 'ਚ ਬਹੁਤ ਵੱਡੀ ਆਬਾਦੀ ਹੈ, ਬੰਬੇ 'ਚ ਬਹੁਤ ਬਹੁਤ, ਪੂਰੇ ਦੇਸ਼ ਦੇ ਵਿੱਚ ਪੰਜਾਬੀ ਫੈਲੇ ਹੋਏ ਹੈ। ਤਾਂ ਉੱਥੇ ਕਿਤੇ ਵੀ ਜਿੱਥੇ ਵੀ ਉਹ ਪੰਜਾਬੀ ਪੜ੍ਹਨਾ ਚਾਹਣ ਤਾਂ CBSE ਦੇ ਸਕੂਲ ਦੇ ਵਿੱਚ ਉੱਥੇ Punjabi as a regional language select ਕਰ ਸਕਣ ਤੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਫਰਸਟ ਲੈਂਗੁਏਜ ਹੈ, ਰੀਜਨਲ ਜਿਹੜੀ ਫਸਟ ਲੈਂਗੁਏਜ ਹੈ, ਉਹ ਪੰਜਾਬੀ ਹੋਵੇ, ਉਸ ਦਾ ਇਮਤਿਹਾਨ ਸਾਲ ਦੇ ਵਿੱਚ ਦੋ ਵਾਰੀ ਹੋਵੇ। ਮੈਂ ਇਸ ਦੇ ਉੱਪਰ ਅੱਜ ਇੱਕ ਖੱਤ ਵੀ ਲਿਖ ਰਿਹਾ ਕੇਂਦਰੀ ਐਜੂਕੇਸ਼ਨ ਮਿਨਿਸਟਰ ਨੂੰ ਤੇ ਜ਼ਰੂਰਤ ਪੈਣ ਦੇ ਉੱਤੇ ਮੈਂ ਉਹਨਾਂ ਨੂੰ ਮਿਲ ਕੇ ਵੀ ਆਉਂਗਾ। ਇਹ ਜਿਹੜਾ ਪੰਜਾਬੀ, ਪੰਜਾਬੀਅਤ ਦੇ ਨਾਲ ਤੇ ਪੰਜਾਬ ਦੇ ਨਾਲ ਜਿਹੜਾ ਧੱਕਾ ਹੈ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।